ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮੇਰੇ ਬਲੌਗ 'ਚ। ਤੁਸੀਂ ਦੇਖ ਸਕਦੇ ਹੋਗੇ Akhand path ਚੱਲ ਰਿਹਾ ਹੈਗਾ, ਤੁਹਾਨੂੰ ਦਿਖਾਉਂਦੇ ਆ। ਪ੍ਰਕਾਸ਼ ਹੋਊਗਾ ਹਲੇ ਤਾਂ 10:30 ਵਜੇ, ਹਲੇ ਤਾਂ 10 ਕੁ ਵਜੇ ਨੇਗੇ। ਆਹ ਤੁਸੀਂ ਦੇਖ ਸਕਦੇ ਹੋ, ਕੱਲ੍ਹ ਤੁਹਾਨੂੰ ਫਲੈਕਸ ਦਿਖਾਈ ਤੀ ਜਿਹੜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਗੁਰਦੁਆਰਾ ਆ, ਆਪਣਾ ਲੰਗਰ ਹਾਲ ਹੈਗਾ, ਤੁਸੀਂ ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ। ਆਹ ਦੇਖੋ ਜੀ, ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ, ਤੁਹਾਨੂੰ ਦਿਖਾਉਣੇ ਆ ਅੰਦਰ ਵੀ।
ਹੁਣ ਆਪਾਂ ਅੰਦਰ ਜਾ ਰਹੇ ਹਾਂ ਜੀ।
ਅੰਦਰ ਜਾ ਰਹੇ ਹੈਗੇ ਹੁਣ ਆਪਾਂ। ਆਹ ਜੋੜੀਦਾਰ ਨਾਲ ਆ ਗਿਆ। ਇੱਧਰ ਬਾਬਿਆਂ ਦਾ ਕਮਰਾ ਹੈਗਾ। ਹੋਰ ਜੀ? ਠੀਕ ਹੈ ਜੀ, ਓਕੇ। ਤਾਂ ਤੁਹਾਨੂੰ ਦਿਖਾਉਣੇ ਹੈਗੇ, ਇਹ ਵੀ ਦਿਖਾਇਆ ਸੀ ਤੁਹਾਨੂੰ ਕੱਲ੍ਹ। ਇੱਧਰ ਚੱਲ ਰਿਹਾ ਹੈਗਾ ਆਪਣਾ ਖਾਣਾ ਪਕਾਉਣਾ, ਤੁਸੀਂ ਦੇਖ ਸਕਦੇ ਹੋਗੇ। ਸੋ ਤੁਹਾਨੂੰ ਉੱਪਰ ਵੀ ਦਿਖਾਉਣਾ ਸਜਾਵਟ। ਇੱਧਰ ਤਾਂ ਆ ਗਏ ਆਪਣੇ ਬਾਬਿਆਂ ਦੇ ਕਮਰੇ। ਆ ਮੰਜੇ ਡਹਿਣਗੇ, ਉਦੋਂ ਵੀ ਤੁਹਾਨੂੰ ਦੱਸਿਆ ਸੀਗਾ। ਚਾਰ ਪੰਜ ਬਾਬੇ ਹੋਣਗੇ, ਤੁਹਾਨੂੰ ਦਿਖਾਵਾਂਗੇ। ਸੋ ਤੁਹਾਨੂੰ ਉੱਪਰ ਦਿਖਾਉਣੇ ਹੈਗੇ ਸਜਾਵਟ। ਅੱਛਾ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਹੈਗੀ ਲੰਗਰ ਹਾਲ 'ਚ ਆਪਾਂ ਨੇ। ਉਹ ਫੋਟੋਆਂ ਤਾਂ ਤੁਸੀਂ ਦੇਖ ਸਕਦੇ ਹੋਗੇ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਪੰਜੇ ਫੋਟੋ ਇੱਥੇ ਲਾਉਣੀਆਂ ਸੀਗੀਆਂ ਆਪਾਂ ਨੇ। ਤੇ ਫਲੈਕਸ ਵੀ ਜਿਹੜੀ ਇੱਥੇ ਪਈ ਸੀਗੀ ਉਦਣ ਰਾਤ ਨੂੰ, ਉਹ ਫਲੈਕਸ ਵੀ ਬਾਹਰ ਲਾਤੀ ਸੀ ਆਪਾਂ ਨੇ, ਤੁਹਾਨੂੰ ਦਿਖਾਈ ਹੈ ਜਿਹੜੀ। ਫਿਰ ਇੱਕ ਫਲੈਕਸ ਆ ਪਈ ਆ, ਪਿਛਲੇ ਸਾਲ ਵਾਲੀ ਹੈ ਤਾਂ ਇਹ ਸ਼ਾਇਦ ਟੰਗੀ ਏ, ਸ਼ਾਇਦ ਲਾਈਏ। ਸੋ ਆਹ ਤੁਸੀਂ ਫੋਟੋਆਂ ਦੇਖ ਸਕਦੇ ਹੋ, ਬਹੁਤ ਵਧੀਆ ਲੱਗ ਰਹੀਆਂ ਨੇ ਲੰਗਰ ਹਾਲ 'ਚ। ਕਮੈਂਟ ਕਰਕੇ ਦੱਸਿਓ ਕਿਹੋ ਜਿਹੀਆਂ ਲੱਗੀਆਂ। ਤੁਹਾਨੂੰ ਦਿਖਾਉਣੇ ਆਗੇ ਬਾਹਰੇ, ਤੁਹਾਨੂੰ ਉੱਪਰ ਦਿਖਾਉਣੇ ਆਗੇ। ਆ ਤੁਸੀਂ ਦੇਖ ਸਕਦੇ ਹੋ ਸਜਾਵਟ, ਅੱਜ ਫੇਰ ਤੋਂ ਤੁਹਾਨੂੰ ਦਿਖਾਈ ਸੀ। ਬਹੁਤ ਜ਼ਿਆਦਾ ਸੋਹਣੀ ਸਜਾਵਟ ਕੀਤੀ ਹੈਗੀ ਅੱਜ ਬਾਈਆਂ ਨੇ। ਆਹ ਤੁਸੀਂ ਉੱਪਰ ਛਤਰੀ ਦੇਖ ਸਕਦੇ ਹੋਗੇ, ਬਹੁਤ ਸੋਹਣੀ ਸਜਾਵਟ ਆ। ਦਿਖਾਉਣੇ ਆ ਤੁਹਾਨੂੰ ਅੱਗੇ। ਸਟਾਰ ਬਣਾਇਆ ਹੈਗਾ।
ਕੀਤੂ ਆਪਣਾ ਮੱਥਾ ਟੇਕਦਾ ਹੋਇਆ। ਬਾਈ ਹਲੇ ਕਰ ਰਹੇ ਨੇ ਸਜਾਵਟ। ਆ ਦੀਪਮਾਲਾ ਲੱਗੀ ਹੋਈ ਹੈ, ਦੀਪਮਾਲਾ ਵੀ ਲਾਤੀ ਸੀ।
ਮਰਵਾਓ ਤਾਂ।
ਬੋਲੋ ਜੀ, ਬੋਲੋ ਜੀ ਹੁਣ।
ਵੀ ਆ ਜਾ Mehlan kothe 'ਚ
ਉਹ ਤਾਂ ਲੋਕ ਗਾਲਾਂ ਕੱਢਦੇ ਨੇ, ਇਹ ਨਹੀਂ ਡਰਦੇ ਹੁੰਦੇ ਲੋਕ।
ਹੈ ਵੀ ਆ ਜਾ Mehlan kothe 'ਚ ਤੜਕੇ।
ਨਾ, ਇਹ ਤਾਂ ਕਿਸੇ ਜ਼ਰੂਰਤ ਆ ਕਿਸੇ ਗੱਲ ਦੀ।
ਹੈ।
ਇਹ ਨਹੀਂ ਡਰਦੇ ਡਰਦੇ ਹੁੰਦੇ ਸੀ।
ਹਾਂ।
ਨਾ, ਇਹ ਤਾਂ ਅਸੀਂ ਪਟਿਆਲੇ ਤੋਂ ਮੈਂ ਸਟੇਜ ਤੋਂ ਸਾਡੇ ਸਰੇਆਮ ਸਾਡੇ ਬੰਦੇ ਨੇ ਉਦੋਂ ਕੈਪਟਨ ਨੂੰ ਬਹੁਤ ਕੁਝ ਬੋਲਤਾ ਸੀ।
ਹੂੰ। ਹੂੰ।
ਨਾ, ਕੁਛ ਲੋਕ ਕੁਛ ਨਹੀਂ ਕਿਹਾ। ਇਹ ਪਹਿਲਾਂ ਜਿਹੜੀ ਹੁੰਦੀ ਨਾ ਮਨਜ਼ੂਰੀ ਲੈਣੀ ਪੈਂਦੀ ਸੀ, ਮਨਜ਼ੂਰੀ ਲੈ ਕੇ ਫਿਰ ਅਸੀਂ ਸਾਰਾ ਕੁਝ ਕਰਦੇ ਸੀ, ਬਿਨਾਂ ਮਨਜ਼ੂਰੀ ਤੋਂ ਨਹੀਂ।
ਡਿਬੇਟ ਚੱਲ ਰਹੀ ਹੈ ਬਹੁਤ ਵੱਡੀ, ਉੱਚ ਪੱਧਰ ਤੇ ਡਿਬੇਟ ਚੱਲ ਰਹੀ ਆ।
ਹੈ। ਅੱਛਾ।
ਹਾਂ ਜੀ, ਕਰੋ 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 ਕੰਟੀਨਿਊ।
ਆ ਪਿੱਛੇ ਪਿੱਛੇ
ਹਾਂ।
ਬਾਬਾ, ਤੈਨੂੰ ਮੈਂ ਸੱਚ ਦੱਸਾਂ, ਉਹ ਕਰੋੜਾਂ, ਮਿਲੀਅਨ, ਬਿਲੀਅਨ, ਅਰਬਾਂ 'ਚ ਖੇਡਣ ਵਾਲਾ।
ਕੀ ਹੋਇਆ ਸੀ, ਸੁਣ ਤਾਂ ਲੈ। ਮਨਜ਼ੂਰੀ ਲਈ ਹੋਈ ਸੀ ਧਰਨੇ ਦੀ।
ਹੂੰ।
ਉਹ ਜਦੋਂ ਉਹ ਕਰਦਾ ਫਿਰ ਕੋਰਟ 'ਚ ਘੜੀਸ ਲਈ ਫੜ ਕੇ, ਕਹਿੰਦੇ ਪਹਿਲਾਂ ਮਨਜ਼ੂਰੀ ਕਿਉਂ ਦਿੱਤੀ ਸੀ?
ਹੂੰ। ਹੂੰ।
ਜੇ ਧਰਨਾ ਨਹੀਂ ਲੱਗਣ ਦਾ ਮਨਜ਼ੂਰੀ ਕਿਉਂ ਦਿੱਤੀ ਆ? ਹੁਣ ਆ ਸੈਂਟਰ ਇਹੀ ਨਹੀਂ ਬਣ ਰਿਹਾ। ਕਿਸਾਨਾਂ ਨੇ ਪਹਿਲਾਂ ਰਾਸ਼ਟਰਪਤੀ ਤੋਂ ਮਨਜ਼ੂਰੀ ਲਈ ਸੀ ਧਰਨਾ ਲਾਉਣ ਦੀ।
ਹੂੰ।
ਉਹ ਰਾਸ਼ਟਰਪਤੀ ਨੇ ਤਾਂ ਹੀ ਅਸਤੀਫਾ ਦਿੱਤਾ ਨੇ। ਜਿਹੜਾ ਉਪ ਰਾਸ਼ਟਰਪਤੀ ਸੀ, ਉਹਨੇ ਅਸਤੀਫਾ ਕਿਉਂ ਦਿੱਤਾ ਸੀਗਾ? ਕਹਿੰਦਾ ਜਦੋਂ ਮਨਜ਼ੂਰੀ ਦੇਤੀ ਫਿਰ ਤੂੰ ਕੌਣ ਰੋਕਣ ਵਾਲਾ? ਕਹਿੰਦਾ ਧਰਨਾ ਆਉਣ ਦੇ ਲਾਉਣ ਦੇ ਨੂੰ ਇਹਨਾਂ ਦਾ ਰੋਸ ਪ੍ਰਦਰਸ਼ਨ ਕਰਨਾ ਹੱਕ ਬਣਦਾ।
ਹੂੰ।
ਸਿੱਧੂ ਮੂਸੇਵਾਲੇ ਨੇ ਕਿੰਨਾ ਟੈਕਸ ਭਰਿਆ ਸੀਗਾ ਉਹਦਾ? ਇੱਕ ਵਾਰੀ ਦਾ ਮਹੀਨੇ ਦਾ ਸੀਗਾ ਉਹਦਾ ਟੈਕਸ।
3-3 ਕਰੋੜ ਭਰਦਾ ਰਿਹਾ ਉਹ, ਇੱਕ ਇੱਕ ਮਹੀਨੇ ਦਾ 3-3 ਕਰੋੜ ਟੈਕਸ ਭਰਦਾ ਰਿਹਾ ਜੀ।
ਹਾਂ, ਤਿੰਨ ਤਿੰਨ ਕਰੋੜ ਕਿੱਥੇ ਜਾਂਦਾ ਜੀ? ਉਹ ਸਰਕਾਰ ਦੀ ਜੇਬ 'ਚ ਜਾਂਦਾ, ਸਰਕਾਰ ਦੀ
ਮਹੀਨੇ ਦਾ 3
ਨਹੀਂ
ਜੇਬ 'ਚ ਹੀ।
ਕਰੋੜ।
ਨਹੀਂ ਨਹੀਂ, ਉਹ ਟੈਕਸ ਤਾਂ ਟੈਕਸ ਆ,
ਓਏ
ਬਹੁਤ ਵੱਡੀ ਡਿਬੇਟ ਚੱਲ ਰਹੀ ਹੈ ਜੀ,
ਜਿਹੜੀ ਜੀਐਸਟੀ ਆ ਟੈਕਸ ਆ।
ਨਹੀਂ, ਟੈਕਸ ਤਾਂ ਟੈਕਸ ਆ, ਉਹੀ ਤਾਂ ਗੱਲ ਕਹਿੰਦੇ ਆ।
ਤੁਹਾਨੂੰ ਦਿਖਾਉਣੇ ਆ।
ਹਾਂ, ਉਹ ਸਰਕਾਰ ਉਹ ਨਹੀਂ ਨਹੀਂ, ਇਹ ਇਹਨਾਂ ਨੂੰ ਨਹੀਂ ਮਿਲਦਾ, ਐ ਨਹੀਂ ਮਿਲਦਾ ਹੁੰਦਾ।
ਉਹ ਇੰਨੇ ਮਿਲੀਅਨ 'ਚ ਖੇਡਣ ਵਾਲਾ, ਆਪਣਾ ਪਿੰਡ ਕਿੰਨੇ ਕੁ ਕਰੋੜ 'ਚ ਆ?
ਹਾਂ।
ਇਹ ਖਾਂਦੇ ਅਰਸ ਤੈਨੂੰ ਐ ਨਹੀਂ ਪਤਾ।
ਆਪਣਾ ਪਿੰਡ ਕਿੰਨੇ ਕਰੋੜ 'ਚ ਆ, ਦੱਸਿਓ। ਨਹੀਂ, ਤੁਸੀਂ ਆਪਣਾ ਪਿੰਡ ਦੱਸੋ, ਆਪਣੇ ਕਿੰਨਾ ਕੁ ਕਰੋੜ 'ਚ ਆ ਜਾਊਗਾ? 10 ਕਰੋੜ, 10 ਕਰੋੜ ਦਾ ਆਪਣਾ ਪਿੰਡ ਬਣਿਆ ਹੋਇਆ, ਆਹ ਬਣਿਆ ਹੋਇਆ ਕਿ ਨਹੀਂ ਹੋਇਆ?
ਹੈ। ਹਾਂ।
ਆਪਣੇ ਪਿੰਡ ਨੂੰ ਸਰਕਾਰੀ ਦਾ ਥਾਂ ਨਹੀਂ ਹੈਗਾ ਇੱਕ।
ਕਿਵੇਂ?
ਆਪਣੇ ਪਿੰਡ ਨੂੰ ਸਰਕਾਰੀ ਕੋਈ ਥਾਂ ਹੈਗਾ ਗਾ? ਕੋਈ ਹੈਗਾ ਜੀ ਪਾਰਕ ਪੂਰਕ ਵਾਸਤੇ?
ਜਿਹੜਾ ਫਰਕ ਉਹ ਹੁਣ ਕੀ ਕੀ ਹੈ?
ਖੇਡਣ ਨੂੰ।
ਖੇਡਣ ਨੂੰ ਨਾ ਊਂ, ਕੋਈ ਵੀ ਸਰਕਾਰੀ ਇਕੱਲਾ ਪਾਰਕ ਨਹੀਂ ਕੋਈ। ਜੀ ਬਾਈ, ਆਓ ਜੀ।
ਹਾਂਜੀ ਬਾਈ, ਲਓ ਸ਼ੂਟ ਕਰ ਰਹੇ ਨੇ,
ਪੰਚਾਇਤੀ ਜ਼ਮੀਨ ਦਾ ਹੀ ਹੁੰਦਾ ਵਿੱਚੋਂ ਪੱਟੀ ਜਾਂਦੇ ਆ।
ਬਹੁਤ ਵੱਡੀ ਡਿਬੇਟ ਚੱਲ ਰਹੀ ਹੈਗੀ।
ਪੇਮੈਂਟ ਚੱਲ ਰਹੀ ਹੈ।
ਉਹ ਤੁਸੀਂ ਕੀ ਕਰਦੇ ਹੋਏ ਹੈ?
ਇਹ ਤੈਨੂੰ ਨੱਟ ਤੇ ਚੜਾਉਂਦੇ ਹੁਣ।
ਨੈਟ ਤੇ ਚੜ੍ਹ ਦੋ, ਕੋਈ ਚੱਕਰ ਨਹੀਂ।
ਹੋਰ ਬਾਪੂ, ਇਹ ਆਪਣਾ ਸਰਬਣ ਬਾਪੂ। ਠੀਕ ਹੈ ਬਾਪੂ?
ਠੀਕ ਹੈ। ਇਹਦਾ ਬਹੁਤ ਪਾ ਹੋ ਰਿਹਾ ਤੁਹਾਨੂੰ ਹੱਥ।
ਪਾਲਾ ਹੋ ਰਿਹਾ। ਕੀ ਬੈਠੇ ਨੇ? ਅੱਛਾ, ਗਟਾਰਾਂ ਨੇਗੀਆਂ, ਕੋਈ ਗੱਲ ਨਹੀਂ।
18 ਨੇ। 18 ਨੇ, ਪਾਲੇ ਤੋਂ ਡਰਦੇ ਬੈਠੇ ਨੇ ਜਾਨਵਰ।
ਧੁੰਦ ਜੀ ਗਾਇਬ ਹੋ ਗਈ, ਮੀਂਹ ਨੇ ਕਿਣ ਮਿਣ ਪੈ ਕੇ ਹਟੀ ਹੈਗੀ ਨਾ।
ਬਹੁਤ ਬਹੁਤ। ਜੇ ਦਿਨ ਲੱਗਣ ਫੇਰ।
ਦਿਨ ਤਾਂ ਹਲੇ ਕਿੱਥੇ ਲੱਗਣਗੇ ਦਿਨ।
ਤੇਰਾ ਬਾਪੂ।
ਬਾਪੂ ਕੇ ਜਾ ਕੇ ਆਈਏ, ਬਾਪੂ ਦਾ ਪਤਾ ਲੈ ਲਈਏ।
ਇੱਧਰ ਆ ਤਾਂ ਉਹ ਤਾਂ ਅੱਜ ਤਾਂ ਨਿਕਲਿਆ ਉਹ ਫਿਰਦਾ।
ਉਹ ਸੀਗਾ ਬਾਪੂ,
ਅੱਜ ਤਾਂ ਠੰਡ ਕਰਕੇ ਨਹੀਂ ਨਿਕਲਿਆ।
ਉਹ ਤੀ
ਅੱਜ ਤਾਂ ਠੰਡ ਕਰਕੇ ਨਹੀਂ ਨਿਕਲਿਆ।
ਆ ਸੀਗਾ ਆਪਣੇ ਅਰਜਨ ਬਾਪੂ ਦਾ ਘਰ, ਦੇਖ ਸਕਦੇ ਹੋ ਤੁਸੀਂ। ਬਾਪੂ ਨੇ ਆਪਰੇਸ਼ਨ ਜਾ ਕਰਾਇਆ ਤੀ, ਟੂਹੀ ਦਾ ਪਤਾ ਲੈਣੇ ਆਗੇ। ਲੈ ਬੇਬੇ, ਮੈਂ ਖੋਲਾਂ ਗੇਟ।
ਹਾਰ ਕੇ ਮੈਂ ਕਿਹਾ ਭਈ ਮਹਾ ਮਗਰੋਂ ਔਖਾ ਹੈਗਾ, ਨਾਲੇ ਉਹ ਮੁੰਡੇ ਟੂਹੀ ਦੁਖ ਰਹੀ ਹੈਗੀ ਦੋ।
ਹੋਰ ਬਾਪੂ ਠੀਕ ਹੈਗਾ? ਠੀਕ ਆ? ਟੂਹੀ ਲੋਟ ਟੱਟੂ ਹੈਂ?
ਕਿੱਥੇ ਠੀਕ ਹੈ ਪੁੱਤਰ, ਉਹ ਕਿੱਥੇ ਠੀਕ ਹੈ।
ਠੀਕ ਹੋ ਜਾਏਗਾ ਕੋਈ ਨਾ, ਤਕੜੇ ਰਿਹਾ ਕਰੋ, ਕੋਈ ਚੱਕਰ ਹੀ ਨਹੀਂ, ਤਕੜੇ ਰਿਹਾ ਕਰੋ ਤਕੜੇ।
ਕਰਨਾ ਸਤਿ ਸ੍ਰੀ ਅਕਾਲ ਬਾਬੇ, ਕਿਵੇਂ ਆ?
ਹੋਰ ਜੀ? ਠੀਕ ਹੈ ਜੀ, Okay report.
ਓਕੇ ਰਿਪੋਰਟ। ਬਾਈ ਧੁੰਦ ਬਹੁਤ ਪੈ ਰਹੀ ਹੈ ਉਰੇ, ਠੰਡ ਪੂਰੀ ਹੈ। ਹਾਂ।
ਹਾਂਜੀ ਬਾਈ, ਕੀ ਕਰ ਰਹੇ ਹਾਂ ਤੁਸੀਂ?
ਗੁਰਦੁਆਰੇ।
ਵੀ ਵਲੋਗਿੰਗ ਕਰ ਰਹੇ ਹੋਗੇ?
ਹਾਂਜੀ, ਅਸੀਂ ਜਾ ਰਹੇ ਹੁਣ ਗੁਰਦੁਆਰੇ।
ਇਹਨੂੰ ਸਪੋਰਟ।
ਛੇਤੀ ਆਓ, ਸਾਡੇ ਗੁਰਦੁਆਰੇ ਜਾਣਾ।
ਇੱਧਰ ਗੁਰਦੁਆਰਾ ਨਹੀਂ ਹੈਗਾ। ਆਪਾਂ ਆ ਗਏ ਸੀ ਗੁਰਦੁਆਰੇ ਤੋਂ, ਸਾਰਾ ਡੰਗਰਾਂ ਡੁੰਗਰਾਂ ਦਾ ਕੰਮ ਕੁੰਮ ਨਿਬੇੜ ਕੇ। ਸੋ ਅੱਜ ਆਪਾਂ ਰਹਾਂਗੇ ਰਾਤ ਗੁਰਦੁਆਰੇ, ਕਿਉਂਕਿ ਬਾਬੇ ਨੂੰ ਵੀ ਉਠਾਉਣਾ ਹੁੰਦਾ ਨਾ, ਰੋਲਾ ਹੁੰਦੀਆਂ ਨੇ ਬਾਬਿਆਂ ਦੀਆਂ, ਚਾਹ ਚੂਹ ਪਾਣੀ ਪੂਣੀ ਫੜਾਉਣਾ ਹੁੰਦਾ ਗਾ, ਬਹੁਤ ਜਣੇ ਨੇਗੇ। ਆਹ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਆਪਣਾ ਰਾਤ ਨੂੰ ਬਹੁਤ ਵਧੀਆ ਲੱਗ ਰਿਹਾ, ਦੀਪਮਾਲਾ। ਆਹ ਧੂਈ ਚੱਲੀ ਜਾਂਦੀ ਹੈਗੀ ਖਾਲੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਗੁਰਦੁਆਰਾ ਲੱਗ ਰਿਹਾ। ਇਸ ਤੋਂ ਬਾਅਦ ਆ ਵੀ ਲਾਤੀਆਂ ਤੀਗੀਆਂ ਆਪਾਂ ਨੇ ਲੜੀਆਂ ਪਾਈਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਇੱਕ ਆਹ ਫਲੈਕਸ ਵੀ ਲਾਈ ਹੈਗੀ।
ਨਹੀਂ ਤਾਂ ਯਾਰ ਬਣਿਆ
ਸੋ ਆਲੂ ਕੱਚਾ ਹੈ ਨਾ?
ਬਣਿਆ ਨਹੀਂ, ਚੱਲ ਛੱਡ, ਵੀ ਖਾਣਾ।
ਨਾ ਮੈਂ ਵੀ ਖਾ ਲੂੰਗਾ, ਤੂੰ ਤੋੜ ਤਾਂ ਸਹੀ।
ਅਸਲ ਦੇ ਵਿੱਚ ਛੋਟੇ ਸਾਈਜ਼ ਦਾ ਹੁੰਦਾ ਜਿਹੜਾ ਉਹ ਬਣਦਾ ਜੀ।
ਸਹੀ ਗੱਲ ਹੈ ਜੀ।
ਜੇ ਸਾਈਜ਼ ਸੋ ਆਹੋ ਹੈ ਜੀ ਹੈ ਵੀ ਬਣਨੀ ਆ ਫਿਰ ਪੇਸ਼ੈਂਸ ਵੀ ਨਹੀਂ ਹੈਗੀ ਤੁਹਾਡੇ ਚ, ਇੰਨੇ ਚ ਨਹੀਂ ਹੈਗੀ ਹਲਕੇ।
ਆਲੇ ਬਾਬੇ, ਆ ਕੀ ਹੋ ਰਿਹਾ ਉਹਦੇ?
ਉਹ ਖੋਹ ਕੇ ਲੈ ਗਿਆ, ਲੈ ਇਹ ਮਹਿੰਗਾ ਬੋਲਦਾ, ਖੋਹ ਕੇ ਲੈ ਗਿਆ। ਸੋ ਆਪਾਂ ਬਣਾ ਰਹੇ ਹਾਂ ਆਪਣੇ ਚਾਹ, 11:45 ਵੱਜ ਰਹੇ ਨੇ ਰਾਤ ਦੇ ਬਾਬੇ। ਉਹ ਦਿਖਾਉਣੇ ਆਗੇ ਆਹ ਆਪਣੇ ਬੰਦੇ ਹੁਣ ਧੋਣਾ ਗਾ ਹਨਾ ਮੈਨੂੰ ਲੱਗਦਾ। ਉਹ ਆਪਣਾ ਚਾਚਾ ਵਾ ਉਹ। ਹੋਰ ਚਾਚਾ ਠੀਕ ਹੈ?
ਠੀਕ ਹੈ।
ਠੀਕ ਹੈ। ਇੱਕ ਵੱਡੀ ਭੱਠੀ ਸੀਗੀ ਆ ਧੋ ਕੇ।
ਉਹ ਪਤਾ ਨੀ ਕਿੱਧਰ ਗਈ।
Hello guys, hello guys, I am Brown Boy.
ਸੋ ਬਾਬਿਆਂ ਨੂੰ ਚਾਹ ਬਣ ਰਹੀ ਹੈਗੀ, 11:45 ਹੋ ਰਹੇ ਨੇਗੇ।
ਇਹਦਾ ਲੌਂਗ ਇਲਾਇਚੀਆਂ ਨੇ, ਆ ਵੀ ਪਾ ਦਿਓ ਲੌਂਗ ਇਲਾਇਚੀਆਂ। ਬਾਬਾ ਜੀ ਦੀ ਹੋ ਗਈ ਚਾਹ ਤਿਆਰ। ਇੱਧਰ ਭਾਪਰੀ ਨੇ ਵੀ ਬਣਵਾ ਲਈ ਸੀ। ਲਓ ਜੀ ਬਾਬਾ ਜੀ।
ਲਓ ਜੀ,
ਠੀਕ ਹੈ ਜੀ। ਆਓ ਬੈਠੇ ਨੇ ਆਪਣੇ ਟੀਮ ਸਾਰੀ ਦੀ ਸਾਰੀ। ਇੱਕ ਬੰਦੇ ਆ ਬੈਠੇ ਨੇਗੇ, ਇਹ ਸੁੱਤਾ ਪਿਆ ਹੈਗਾ ਬੰਦਾ।
ਵਾਹ ਵੀ ਬਸ ਬਸ।
ਆਪਣੇ ਬਾਬਾ ਜੀ ਆ ਗਏ ਸੇਕਣ। ਬਾਬਾ ਜੀ ਨੂੰ ਬਿਠਾ ਦਿਓ, ਸਕਿਆ ਥੋੜਾ ਜਿਹਾ ਨਾ ਕੇ ਆਏ ਨੇ ਬਾਬਾ ਜੀ। ਦੇਖ ਸਕਦੇ ਹੋ, ਚੱਕ ਕੇ ਬਾਹਰੇ ਸੁੱਟ ਰਹੇ ਆ, ਗੁਰਦੁਆਰੇ ਸੋ ਰਿਹਾ ਹੈਗਾ। ਇਹਨੂੰ ਕਿਹਾ ਸੀ ਵੀ ਸੇਵਾ ਕਰ ਗੁਰਦੁਆਰੇ। ਗੱਦਾ ਚੱਕ ਲੈ, ਚੱਕ। ਹਾਂਜੀ, ਸਵੇਰ ਹੋ ਗਈ, 3 ਤਰੀਕ ਹੋ ਗਈ, ਸਵੇਰੇ 4:20 ਹੋ ਰਹੇ ਨੇਗੇ। ਸੋ ਆ ਰਹਿ ਗਏ ਦੋ ਤਿੰਨ ਚਾਰ ਕੁ ਮੁੰਡੇ ਚਾਹ ਪੀ ਰਹੇ ਹੈਗੇ। ਹੋਰ ਬਾਕੀ ਦਿਖਾਉਣੇ ਮੁੰਡੇ ਮੈਨੂੰ ਲੱਗਦਾ ਇੱਧਰ ਦੂਜੇ ਕਮਰੇ 'ਚ ਪਏ ਨੇਗੇ, ਸ਼ਾਇਦ ਦੇਖਦੇ ਹੈਗੇ। ਆ ਬੈਠੇ ਨੇ, ਇੱਕ ਆ ਬੈਠੇ ਨੇਗੇ।